ਸਤਿਗੁਰੂ ਜੀ ਕਿਰਪਾ ਕਰਦੇ ਨੇ ਪੁੱਤ, ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਵੇ, ਨਵੇਂ ਮਹੀਨੇ ਦੀ ਸ਼ੁਰੂਆਤ ਹੋਵੇ, ਇੱਥੋਂ ਤੱਕ ਜਦੋਂ ਨਵੇਂ ਦਿਨ ਦੀ ਵੀ ਸ਼ੁਰੂਆਤ ਹੋਵੇ, ਤੂੰ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਕਰਿਆ ਕਰ। ਆਪਾਂ ਰੋਜ਼ ਅਰਦਾਸ ਕਰਦੇ ਆ ਨਾ ਨਿਤਨੇਮ ਦੀ ਸਮਾਪਤੀ ਤੇ, ਸਤਿਗੁਰੂ ਜੀ ਆਪ ਜੀ ਦੇ ਭਾਣੇ ਵਿੱਚ ਚਾਰ ਪਹਿਰ ਰੈਣ ਆਈ ਸੀ, ਸੁੱਖਾਂ ਦੀ ਬਤੀਤ ਹੋਈ ਆ। ਚਾਰ ਪਹਿਰ ਦਿਨ ਚੜ੍ਹਿਆ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਵੇ। ਇਹ ਆਪਾਂ ਨਵੇਂ ਸਾਲ ਵਾਲੇ ਦਿਨ ਵੀ ਅਰਦਾਸਾਂ ਕਰਨੀਆਂ, ਨਵੇਂ ਮਹੀਨੇ ਵਾਲੇ ਦਿਨ ਵੀ ਅਰਦਾਸ ਕਰਨੀ ਆ, ਤੇ ਜਦੋਂ ਨਵਾਂ ਦਿਨ ਚੜ੍ਹਦਾ ਉਦੋਂ ਵੀ ਅਰਦਾਸ ਕਰਨੀ ਹੁੰਦੀ ਆ।